ਗੱਲ ਕਰਦੇ ਹਾਂ ਸਿਆਮਾ ਅਤਰ ਜੀ, ਜੋ ਕਿ ਵਿਸ਼ਵ ਭਰ ਵਿੱਚ ਬਹੁਤ ਹੀ ਘੱਟ ਸਮੇਂ ਦੇ ਅੰਦਰ ਨਾਮਨਾ ਖੱਟ ਚੁੱਕੇ ਨੇ। ਮੇਰੇ ਨਾਲ ਮੁਸਲਿਮ ਸਿਆਮਾ ਜੀ ਮੌਜੂਦ ਹਨ, ਮੁਸਲਿਮ ਸਿਆਮਾ ਅਤਰਜ਼ ਵਾਲੇ, ਜਿਨ੍ਹਾਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੁਣ ਤੱਕ ਆਪਣੀਆਂ ਬ੍ਰਾਂਚਾਂ ਖੋਲ੍ਹ ਦਿੱਤੀਆਂ ਨੇ, ਕਿਉਂਕਿ ਇਹਨਾਂ ਦਾ ਜੋ ਬ੍ਰਾਂਡ ਹੈ ਇਹ ਬਹੁਤ ਹੀ ਫੇਮਸ ਹੋ ਚੁੱਕਿਆ ਹੈ, ਕਿਉਂਕਿ ਜੋ ਇਤਰ ਹੈ, ਇਤਰ ਇੱਕ ਯਾਨੀ ਕਿ ਕੁਦਰਤੀ, ਯਾਨੀ ਕਿ ਫੁੱਲਾਂ ਤੋਂ ਜਾਂ ਹੋਰ ਜੋ ਚੀਜ਼ਾਂ ਹਨ ਉਹਨਾਂ ਤੋਂ ਤਿਆਰ ਹੁੰਦਾ ਹੈ। ਇਸ ਕਰਕੇ ਉਹਨਾਂ ਨਾਲ ਗੱਲਬਾਤ ਕਰਦਾ। ਜੀ ਸਿਆਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ
ਤੇ ਸਭ ਤੋਂ ਪਹਿਲਾਂ ਤੁਹਾਨੂੰ ਰਮਜ਼ਾਨ ਮੁਬਾਰਕ ਦੀਆਂ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ, ਬਹੁਤ ਬਹੁਤ ਧੰਨਵਾਦ, ਹਰ ਨੇਮਤ ਨਾਲ ਨਵਾਜ਼ੇ, ਹਰ ਅਹ, ਜਿਵੇਂ ਕਹੀਏ ਤਮੰਨਾ ਜਿਹੜੀਆਂ ਨੇਕ ਖੁਆਇਸ਼ਾਤ ਨੇ ਉਹ ਪੂਰੀਆਂ ਕਰਨ।
ਤੇ ਤੇ ਇਸ ਜੋ ਸਿਆਮਾ ਅਤਰ ਆ, ਤੇ ਇਹ ਕਿਸ ਤਰ੍ਹਾਂ ਦੇ ਅਤਰ ਨੇ, ਉਹ ਕਿੱਥੋਂ ਲਿਆਉਣਾ ਤੁਸੀਂ, ਇਹ ਕਿਸ ਔਰ ਕੀ ਕੀ ਇਹਦੇ ਬੈਨੀਫਿਟ ਨੇ?
ਦੇਖੋ, ਜਿਹੜੇ ਅਤਰ ਨੇ ਨਾ, ਉਹ ਹੈਗੇ ਨੇ ਆਪਣੇ ਅਤਰ ਤੇ ਊਦ। ਊਦ ਹੁੰਦਾ ਕਿਸੇ ਦਰਖਤ ਦਾ, ਦਰਖਤ ਹੁੰਦਾ ਹੈ, ਮੰਨ ਲਓ ਇੱਕ, ਉਹਦਾ ਨਾਮ ਊਦ ਦਾ ਦਰਖਤ ਕਹਿੰਦੇ ਨੇ। ਜਿਵੇਂ ਆਪਾਂ ਕਹਿੰਦੇ ਨੇ ਆਮ ਰੂਟੀਨ ਦੇ ਵਿੱਚ ਜਿਹੜੇ ਦੂਸਰੇ ਦਰਖਤ ਹੁੰਦੇ ਨੇ, ਜਿਵੇਂ ਟਾਹਲੀ ਆ ਗਈ, ਚੀਲ ਆ ਗਈ, ਮੰਨ ਲਓ ਹੋਰ ਕਈ ਤਰ੍ਹਾਂ, ਮਤਲਬ ਇਸ ਤਰ੍ਹਾਂ ਖੁਸ਼ਬੂ ਵਾਲੇ ਦਰਖਤ ਹੁੰਦੇ ਨੇ। ਉਹਨਾਂ ਦੇ ਜਿਹੜਾ ਉਹਨਾਂ ਦਾ ਅਰਕ ਹੁੰਦਾ, ਉਹ ਜਿਹੜਾ ਅਰਕ ਕੱਢਿਆ ਉਹਨੂੰ ਅਤਰ ਕਹਿੰਦੇ ਨੇ। ਜਿਹੜਾ ਉਹਦਾ ਤੇਲ ਕੱਢਿਆ ਉਹਨੂੰ ਕਹਿੰਦੇ ਹੁੰਦੇ ਨੇ ਊਦ।
ਉਹ
ਔਰ ਇਸੇ ਤਰ੍ਹਾਂ ਇਹ ਸਾਰਾ ਅਰੇਬੀਅਨ ਕਨਸੈਪਟ ਹੈ, ਸਾਰਾ ਆਪਣਾ ਜਿਹੜਾ ਹੈਗਾ ਟੋਟਲੀ ਜਿੰਨਾ ਵੀ ਹੈਗਾ ਸਾਰਾ ਅਰੇਬੀਅਨ ਕਨਸੈਪਟ ਹੈ। ਔਰ ਇਹ ਮਤਲਬ ਜਿਵੇਂ ਕਹਦੀਏ ਅਹ, ਪੰਜਾਬ ਦੇ ਵਿੱਚ ਆਪਣਾ ਮੰਨ ਲਓ ਤਕਰੀਬਨ ਤਕਰੀਬਨ ਬਹੁਤ ਸਾਰੀਆਂ ਆਪਣੀਆਂ ਰੱਬ ਦੀ ਕਿਰਪਾ ਨਾਲ ਅਹ, ਜਗ੍ਹਾ ਆਪਣੀਆਂ ਬ੍ਰਾਂਚਾਂ ਨੇ ਨਾ, ਜਿੱਥੋਂ ਤੁਸੀਂ ਸਿਆਮਾ ਅਤਰਜ਼ ਦਾ ਕਹਿ ਕੇ ਕੋਈ ਵੀ ਅਤਰ ਊਦ ਪਰਚੇਸ ਕਰ ਸਕਦੇ।
ਅੱਛਾ, ਜੇ ਅਰਬੀਅਨ ਜੋ ਹੈਗੇ ਤੁਹਾਡੇ ਯਾਨੀ ਕਿ ਅਤਰ, ਯਾਨੀ ਕਿ ਇਹਨਾਂ ਨੂੰ ਆਪਾਂ ਖਾੜੀ ਦੇਸ਼ ਵੀ ਕਹਿ ਲੈਂਦੇ ਹਾਂ ਪੰਜਾਬੀ ਦੇ ਵਿੱਚ, ਉਹ ਉਹ ਇਤਰ ਨੇ ਜੋ ਯਾਨੀ ਕਿ ਅਰਬ ਮੁਲਕਾਂ ਦੀ ਸ਼ਾਨ ਨੇ ਔਰ ਇਹ ਮਲੇਰਕੋਟਲਾ ਦੇ ਵਿੱਚ ਹੀ ਨਹੀਂ ਬਲਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ ਬ੍ਰਾਂਚਾਂ ਖੋਲ੍ਹ ਚੁੱਕੇ ਨੇ ਊਦ ਦੀਆਂ।
ਹੂੰ
ਊਦ ਯਾਨੀ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਅਤਰ ਆ, ਹਾਂ, ਜਿਸ ਨੂੰ ਊਦ ਕਿਹਾ ਜਾਂਦਾ, ਕਿਉਂਕਿ ਪਿਛਲੇ ਸਾਲ ਜੋ ਫੁੱਟਬਾਲ ਦਾ ਵਿਸ਼ਵ ਕੱਪ ਹੋਇਆ ਸੀ, ਉਸ ਦੇ ਅੰਦਰ ਵੀ ਦੋਹਾ ਕਤਰ ਵਾਲਿਆਂ ਨੇ ਉਸ ਮੁਲਕ ਦੇ ਲੋਕਾਂ ਨੇ ਜਿੰਨੇ ਵੀ ਮਹਿਮਾਨ ਆਏ ਸੀ ਉਹਨਾਂ ਦੇ ਲਈ ਇਤਰ ਊਦ ਦਾ ਤੋਹਫਾ ਵੀ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੀਆਂ ਚੇਅਰਾਂ ਦੇ ਉੱਪਰ ਪਹਿਲਾਂ ਹੀ ਬਿਰਾਜਮਾਨ ਸੀ ਜੋ ਵੀ ਤੋਹਫੇ ਹੋਰ ਸੀ ਔਰ ਉਸ ਦੇ ਵਿੱਚ ਇੱਕ ਊਦ ਇਤਰ ਵੀ ਸੀ।
ਊਦ, ਹਾਂਜੀ। ਹੂੰ
ਹਾਂ, ਤਾਂ ਉਹ ਦੁਨੀਆ ਦਾ ਜੋ ਇਸ ਟ੍ਰੈਂਡ ਬਣਿਆ, ਹੁਣ ਇਤਰ ਦੀ ਤਰਫ ਇਸ ਲਈ ਲੋਕ ਭੱਜੇ ਨੇ, ਕਿਉਂਕਿ ਜੋ ਹੋਰ ਪਰਫਿਊਮ ਵਗੈਰਾ ਲਾਉਂਦੇ ਆ ਉਹਦੇ ਵਿੱਚ ਅਲਕੋਹਲ ਦੀ ਸ਼ਮੂਲੀਅਤ ਹੁੰਦੀ ਹੈ। ਇਸ ਕਰਕੇ ਲੋਕ ਨਮਾਜ਼ ਪੜ੍ਹਦੇ ਨੇ, ਧਾਰਮਿਕ ਸਥਾਨਾਂ ਦੇ ਵਿੱਚ ਵੀ ਜਾਂਦੇ ਨੇ, ਇਸ ਕਰਕੇ ਲੋਕ ਇਤਰ ਨੂੰ ਵੱਧ ਤਰਜੀਹ ਦੇ ਰਹੇ ਨੇ, ਪਸੰਦ ਕਰ ਰਹੇ ਨੇ। ਸਿਆਮਾ ਜੀ, ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਤੁਹਾਡੀਆਂ ਬ੍ਰਾਂਚਾਂ ਨੇ?
ਦੇਖੋ, ਜੇ ਮੈਂ ਗਿਣਨ ਲੱਗ ਜਾਵਾਂ, ਮੇਰੇ ਖਿਆਲ 'ਚ ਮੈਂ ਵੀ ਜ਼ਿਹਨ 'ਚ ਮੇਰੇ ਵੀ ਨਿਕਲ ਜਾਵੇ ਜਿਹੜੀਆਂ ਮੰਨ ਲਓ।
ਹਾਂ, ਚੰਦ ਸ਼ਹਿਰ ਜਿਹੜੇ
ਹਾਂ, ਜਿਵੇਂ ਆਪਣਾ ਇੱਥੋਂ ਚਲੇ ਜਾਂਦੇ ਹਾਂ ਆਪਾਂ, ਸੰਗਰੂਰ ਚਲੇ ਜਾਂਦੇ ਹਾਂ, ਹਾਂਜੀ, ਪਟਿਆਲੇ ਚ ਹੈਗੀਆਂ ਨੇ, ਮੰਡੀ ਗੋਬਿੰਦਗੜ੍ਹ ਹੈ, ਬਰਨਾਲੇ 'ਚ ਹੈ, ਬਠਿੰਡੇ 'ਚ ਨੇ ਕਾਫੀ, ਹੈ ਨਾ, ਤੇ ਇੱਧਰ ਅੰਮ੍ਰਿਤਸਰ ਹੈ। ਮੰਨ ਲਓ ਬਹੁਤ ਸਾਰੀਆਂ ਨੇ, ਮੰਨ ਲਓ ਜ਼ਿਹਨ ਦੇ ਵਿੱਚ ਕਈ ਵਾਰ ਸਲਿੱਪ ਕਰ ਜਾਂਦੀਆਂ ਨੇ, ਹਨਾ, ਇਸ ਕਰਕੇ ਵੀ।
ਤੇ ਇਹ ਕਹਿ ਰਹੇ ਨੇ ਕਿ ਸਾਡੀਆਂ ਬ੍ਰਾਂਚਾਂ ਬਹੁਤ ਨੇ, ਲੇਕਿਨ ਅਸਲੀ ਬ੍ਰਾਂਚ ਸਿਆਮਾ ਅਤਰ ਦੀ ਹੈ, ਉਹੀ ਸਾਡਾ ਬ੍ਰਾਂਡ ਹੈ। ਤੇ ਅਗਰ ਤੁਸੀਂ ਬਹੁਤ ਹੀ ਵਧੀਆ ਔਰ ਕੁਆਲਿਟੀਦਾਰ ਪਰਫਿਊਮ ਜਾਣੀ ਕਿ ਇਤਰ ਲੈਣਾ ਹੈ ਤਾਂ ਸਿਆਮਾ ਅਤਰ ਦੇ ਉੱਪਰ ਹੀ ਪਹੁੰਚੋ। ਉਹ ਜਿੱਥੇ ਵੀ ਬ੍ਰਾਂਚ ਕਿਸੇ ਵੀ ਜ਼ਿਲ੍ਹੇ ਦੇ ਅੰਦਰ ਪੰਜਾਬ ਦੇ ਹੈ, ਚਾਹੇ ਉਹ ਚੰਡੀਗੜ੍ਹ ਆ, ਮੋਹਾਲੀ ਆ, ਜਿੱਥੇ ਵੀ ਹੈ, ਚਾਹੇ ਪਟਿਆਲੇ ਆ, ਬਰਨਾਲੇ ਆ ਜਾਂ ਗੋਬਿੰਦਗੜ੍ਹ ਆ ਜਾਂ ਮਲੇਰਕੋਟਲਾ ਆ, ਤਾਂ ਤੁਸੀਂ ਸਿਆਮਾ ਅਤਰ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਔਰ ਆਪਣੇ ਦੋਸਤਾਂ ਮਿੱਤਰਾਂ ਨੂੰ ਸਿਆਮਾ ਅਤਰ ਬਾਰੇ ਜਾਣਕਾਰੀ ਦਿਓ। ਬਹੁਤ ਬਹੁਤ ਸ਼ੁਕਰੀਆ ਸਿਆਮਾ ਸਾਹਿਬ। ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਕੀ ਅਪੀਲ ਆ?
ਨਹੀਂ ਨਹੀਂ ਨਹੀਂ, ਬਸ ਇਹੀ ਅਪੀਲ ਹੈ ਜੀ ਕਿ ਜਿਹੜੀ ਇਹ ਸਿੰਥੈਟਿਕ ਚੀਜ਼ਾਂ ਨੇ ਉਹਨਾਂ ਤੋਂ ਮੰਨ ਲਓ ਜਿਵੇਂ ਕਹੀਏ ਆਪਾਂ ਪਰਹੇਜ਼ ਕਰੀਏ। ਜਿਹੜੀਆਂ ਓਰੀਜਨਲ ਚੀਜ਼ਾਂ ਨੇ, ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਨਹੀਂ, ਜਿੱਥੋਂ ਵੀ ਤੁਹਾਨੂੰ ਕੋਈ ਵੀ ਚੀਜ਼ ਮਿਲਦੀ ਹੈ ਓਰੀਜਨਲ, ਤਾਂ ਉਸਦੇ ਉੱਪਰ ਧਿਆਨ ਦਿਓ, ਕਿਉਂਕਿ ਜਿਹੜੀ ਸਿਹਤ ਹੈ ਨਾ, ਇਹਦੇ ਨਾਲ ਖਿਲਵਾੜ ਨਹੀਂ ਕਰਨਾ ਆਪਾਂ ਨੇ। ਜਿਵੇਂ ਕਹਦੀਏ ਆਪਾਂ ਇੱਕ ਬੋਟਲ ਆਪਾਂ ਨੂੰ ਪਤਾ ਵੀ ਇੱਕ ਬਾਰਾਂ ਐਮ ਐਲ ਦੀ ਹੈ, ਬਾਰਾਂ ਦੀ ਬਜਾਏ ਤੁਸੀਂ ਤਿੰਨ ਐਮ ਐਲ ਦੀ ਲੈ ਲਓ, ਲੇਕਿਨ ਚੀਜ਼ ਅੱਛੀ ਲੈ ਲਓ।
ਹੂੰ
ਕਹਿੰਦੇ ਨਹੀਂ ਹੁੰਦੇ ਹੈਗੇ ਵੀ ਘੱਟ ਘੱਟ ਚੀਜ਼ ਜ਼ਿਆਦਾ ਬਿਹਤਰ ਹੁੰਦੀ ਹੈ। ਔਰ ਉਹਦੇ ਨਾਲ ਹੀ ਕੀ ਹੈ, ਦੂਸਰੀ ਅਪੀਲ ਇਹ ਹੈ ਵੀ ਤੁਸੀਂ ਕਿਤੇ ਵੀ ਜਾਂਦੇ ਹੋ, ਕੋਈ ਵੀ ਚੀਜ਼ ਲੈਂਦੇ ਹੋ, ਅਤਰ, ਊਦ ਜਾਂ ਪਰਫਿਊਮ, ਬਸ ਇਹ ਸੋਚ ਕੇ ਲਵੋ ਵੀ ਜਿਹੜਾ ਉਹਦੇ ਵਿੱਚ ਵਿਦਆਊਟ ਅਲਕੋਹਲ ਹੈ, ਵਿਦਆਊਟ ਸਿੰਥੈਟਿਕ ਹੈ, ਵਿਦਆਊਟ ਕੈਮੀਕਲ ਹੈ।
ਮਤਲਬ ਉਹਦੇ ਕੋਲੇ ਵੀ, ਦੁਕਾਨਦਾਰ ਕੋਲੇ ਵੀ, ਜਿਹਦੇ ਕੋਲੇ ਵੀ ਹੈਗਾ, ਤੁਸੀਂ ਉਹਦੇ ਕੋਲੇ ਇੱਕ ਵਾਰੀ ਚੈੱਕ ਕਰੋ, ਉਹਦੀ ਪਰਖ ਕਰੋ ਕਿ ਉਹ ਫਾਸਟ ਤਾਂ ਨਹੀਂ ਹੈਗਾ, ਤੇਜ਼ ਤਾਂ ਨਹੀਂ ਜ਼ਿਆਦਾ, ਚੜਦਾ ਤਾਂ ਨਹੀਂ, ਅੱਖਾਂ ਨੂੰ ਤਾਂ ਨਹੀਂ ਪੈਂਦਾ ਜਾਂ ਸਿਰ ਨੂੰ ਤਾਂ ਨਹੀਂ ਖਾਂਦਾ ਹੈਗਾ। ਇਸ ਕਰਕੇ ਵੀ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੂੰ ਆਪਾਂ ਅਹ, ਜਿਵੇਂ ਇਹ ਕਹਿ ਸਕਦੇ ਹਾਂ ਵੀ ਆਰਗੈਨਿਕ ਹੈ ਜਿਹੜਾ, ਆਰਗੈਨਿਕ ਕੋਈ ਵੀ ਚੀਜ਼ ਹੈ, ਚਾਹੇ ਆਪਾਂ ਖਾਣ ਪੀਣ ਦੀ ਲਾ ਲਓ ਜਾਂ ਆਪਾਂ ਲਾ ਲਓ ਕੋਈ ਵੀ ਪਹਿਨਣ ਦੀ ਚੀਜ਼ ਲਗਾ ਲਓ ਜਾਂ ਫੇਸ ਤੇ ਲਗਾਉਣ ਵਾਲੀ ਚੀਜ਼ ਲਗਾ ਲਓ, ਇਹਦੀ ਲਾਈਫ ਜ਼ਿਆਦਾ ਹੁੰਦੀ ਹੈ।
ਹੂੰ
ਮੰਨ ਲਓ ਇਹ ਮੰਨ ਲਓ ਚਿਹਰੇ ਨੂੰ ਵੀ, ਮੰਨ ਲਓ ਅਹ, ਆਪਣੀ ਅਹ, ਜਿਵੇਂ ਕਹਦੀਏ ਆਪਣੇ ਕੱਪੜਿਆਂ ਨੂੰ ਵੀ ਸਾਫ਼ ਸੁਥਰਾ ਰੱਖਣ ਦਾ, ਜਾਂ ਫਿਰ ਆਪਣੇ ਜਿਵੇਂ ਕਹਦੀਏ ਆਪਾਂ ਅਹ, ਜਿਹੜੀ ਆਪਣੀ ਅ, ਅੰਦਰਲੀ ਉਹ ਹੈ ਕਮਜ਼ੋਰੀ ਹੈ, ਜਿਹੜਾ ਆਪਾਂ ਕਹਿੰਦੇ ਆ ਕੋਈ ਚੀਜ਼ ਆਪਾਂ ਅੰਦਰੋਂ ਅਹ, ਆਪਣੇ ਅੰਦਰ ਜੰਮਦੇ ਹੋਵੇ ਨਾ, ਤੇ ਜਿਹੜੀ ਸਿੰਥੈਟਿਕ ਆ ਉਹਦਾ ਅਲੱਗ ਚੀਜ਼ ਹੈ, ਉਹ ਅਲੱਗ ਮਜ਼ਾ ਹੈ, ਇਹਦਾ ਅਲੱਗ ਹੈ।
ਹੂੰ ਹੂੰ ਹੂੰ
ਇਸ ਕਰਕੇ ਵੀ ਆਰਗੈਨਿਕ ਚੀਜ਼ਾਂ ਵੱਲ ਹੀ ਜ਼ਿਆਦਾ ਧਿਆਨ ਦਿਓ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ।
ਹਾਂ, ਇਹ ਸਨ ਮੁਸਲਮ ਸਿਆਮਾ ਜੀ, ਜਿਨ੍ਹਾਂ ਨੇ ਅਸਲ ਇਤਰ ਦੀ ਪਹਿਚਾਣ ਵੀ ਦੱਸੀ ਆ। ਤੁਸੀਂ ਇਹਨਾਂ ਦੇ ਸ਼ੋਰੂਮਾਂ ਦੇ ਉੱਪਰ ਪਹੁੰਚੋ ਔਰ ਪਹੁੰਚ ਕੇ ਆਪਣੀ ਜੋ ਹੈ ਖਰੀਦਦਾਰੀ ਕਰੋ। ਇਹਨਾਂ ਨੇ ਬਿਲਕੁਲ ਸਾਫ਼ ਸਪਸ਼ਟ ਕਰ ਦਿੱਤਾ ਹੈ ਕਿ ਹੈਲਥ is a wealth. ਅਗਰ ਤੁਹਾਡੀ ਸਿਹਤ ਸਹੀ ਹੈ, ਕਿਉਂਕਿ ਜੋ ਇਤਰ ਹਨ ਉਹ ਵੀ ਬਹੁਤ ਤੇਜ਼ ਹੁੰਦੇ ਹਨ ਔਰ ਨੱਕ ਨੂੰ ਚੜ੍ਹਦੇ ਹਨ ਔਰ ਦਿਮਾਗ ਨੂੰ ਚੜ੍ਹਦੇ ਹਨ, ਲੋਕ ਪਰੇਸ਼ਾਨ ਵੀ ਹੋ ਜਾਂਦੇ ਹਨ। ਲੇਕਿਨ ਤੁਸੀਂ ਇਹ ਕੁਆਲਿਟੀ ਦੀ ਪਹਿਚਾਣ ਖੁਦ ਕਰਨੀ ਹੈ, ਜਿਨ੍ਹਾਂ ਬਾਰੇ ਮੇਰੇ ਭਰਾ ਨੇ ਦੱਸ ਵੀ ਦਿੱਤਾ ਹੈ ਖੋਲ੍ਹ ਕੇ ਵਿਸਤਾਰ ਦੇ ਵਿੱਚ ਕਿ ਇਸ ਦੀ ਪਹਿਚਾਣ ਕੀ ਹੈ, ਅਸਲ ਇਤਰ ਕਿਹੜਾ ਹੁੰਦਾ ਹੈ। ਹਾਂ ਜੀ ਹਾਂ, ਤੁਸੀਂ ਸਿਆਮਾ ਅਤਰ ਦੇ ਸ਼ੋਰੂਮ ਤੇ ਵੱਧ ਤੋਂ ਵੱਧ ਵਿਜ਼ਿਟ ਜ਼ਰੂਰ ਕਰੋ। ਮੈਂ ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ।